ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਪਿੰਡ ਖਾਟੀ ਵਿਖੇ ਬ੍ਰਾਹਮਣ ਮੰਡਲ ਰਜਿਸਟਰਡ ਫਗਵਾੜਾ ਵੱਲੋਂ ਪ੍ਰਧਾਨ ਜੋਤੀ ਸ਼ਰਮਾ ਦੀ ਅਗਵਾਈ ਹੇਠ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਨੂੰ ਸਮਰਪਿਤ ਸਮਾਗਮ ਕੀਤਾ ਗਿਆ। ਇਸ ਦੌਰਾਨ ਡਾਕਟਰ ਸਵਾਮੀ ਅੰਮ੍ਰਿਤਾ ਜੀ ਨੇ ਪ੍ਰਵਚਨ ਕੀਤੇ ਅਤੇ ਉਹਨਾਂ ਦੀ ਟੀਮ ਨੇ ਕੀਰਤਨ ਵੀ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ MLA Balwinder Singh Dhaliwal, Shrimati Anita Som Prakash, MC Sarabjit Kaur, Malkit Singh Raghotra, advocate ਮੱਲੀ, ਸੰਤੋਸ਼ ਗੋਗੀ, ਜਰਨੈਲ ਨੰਗਲ, ਦਲਜੀਤ ਰਾਜੂ, ਇੰਦਰਜੀਤ ਕਰਵਲ, ਵਿਪਨ ਪੱਤਾ, ਸ਼ੰਭੂ ਜੀ, ਵਿਸ਼ਵਾਮਿੱਤਰ ਸੁਧੀਰ, ਸੁਨੀਤ ਸ਼ਰਮਾ, ਮੈਂਬਰ ਹਰੀਓਮ ਸ਼ਰਮਾ, ਅਸ਼ੋਕ ਸ਼ਰਮਾ, ਜਤਨ ਸ਼ਰਮਾ, ਪੰਕਜ, ਰਜਤ, ਰਾਜਨ, ਅੰਮ੍ਰਿਤ ਅਤੇ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਹੋਏ। ਪੇਸ਼ ਹੈ ਇੱਕ ਰਿਪੋਰਟ।
ਪਰਸ਼ੂਰਾਮ ਮਹਾਰਾਜ ਕੀ ਜੈ। ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਦੇ ਪੰਜਾਬ ਦੇ, ਆਲ ਇੰਡੀਆ ਦੇ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਅਸੀਂ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਤੇ ਇੱਥੇ ਖਾਟੀ ਧਾਮ ਬ੍ਰਾਹਮਣ ਮੰਡਲ ਫਗਵਾੜਾ ਵੱਲੋਂ ਹਰ ਵਰਗ ਦੇ ਇਨਸਾਨ ਨੂੰ ਵਧਾਈ ਦਿੰਦੇ ਆ।
ਅੱਜ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ, ਭਗਵਾਨ ਪਰਸ਼ੂਰਾਮ ਜੀ ਦੀ ਅੱਜ ਜਯੰਤੀ ਦਿਵਸ ਹੈ ਔਰ ਆਪਾਂ ਭਾਗਾਂ ਵਾਲੇ ਕਿ ਸਾਨੂੰ ਉਹਨਾਂ ਦੇ ਇਸ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਤੇ ਅੱਜ ਸਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ। ਤੇ ਆਪਾਂ ਸਾਰੇ ਜਾਣਦੇ ਹੈਗੇ ਕਿ ਇਸ ਪਾਵਨ ਜਗ੍ਹਾ ਤੇ ਉਹਨਾਂ ਨੇ ਤਪ ਕੀਤਾ ਸੀਗਾ, ਨਾਲ ਹੀ ਦੁਨੀਆ ਵਿੱਚ ਉਸ ਸਮੇਂ ਜਿੰਨਾ ਵੀ ਪਾਪ ਸੀਗਾ, ਅੰਧਕਾਰ ਸੀਗਾ, ਉਹਨੂੰ ਦੂਰ ਕੀਤਾ। ਉਹਨਾਂ ਦੀ ਕਿਰਪਾ ਦ੍ਰਿਸ਼ਟੀ ਸਦਕਾ ਹੀ ਸੀਗਾ ਕਿ ਅੱਜ ਜਿਹੜਾ ਦੁਨੀਆ ਵਿੱਚ ਜਿਹੜਾ ਹੈਗਾ ਸਾਡੇ ਭਾਈਚਾਰਾ, ਆਪਸੀ ਪਿਆਰ ਜਿਹੜਾ, ਸਮਾਜਿਕ ਭਾਈਚਾਰਾ ਜਿਹੜਾ ਚੱਲਦਾ ਹੈਗਾ। ਇਸ ਕਰਕੇ ਅੱਜ ਸਮੇਂ ਦੀ ਲੋੜ ਹੈ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲੀਏ। ਤੇ ਅੱਜ ਵੀ ਸਮੇਂ 'ਚ ਆਪਾਂ ਦੇਖੀਏ, ਉਸ ਸਮੇਂ ਲੋਕੀ ਸਾਹਮਣੇ ਵਾਰ ਕਰਦੇ ਸੀਗੇ, ਪਰ ਅੱਜ ਸਮਾਂ ਉਹ ਆ ਗਿਆ, ਪਾਪੀਆਂ ਦੀ ਅੱਜ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਹੈਗੀ। ਉਹ ਸਾਹਮਣੇ ਆਉਣ ਦੀ ਬਜਾਏ ਜਿਹੜਾ ਹੈਗਾ ਪਿੱਠ ਪਿੱਛੇ ਜਾਂ ਅੰਦਰ ਖਾਤੇ ਜਿਹੜਾ ਪਾਪ ਕਰਦੇ ਨੇ ਜਾਂ ਮਾੜਾ ਕਰਦੇ ਹੈਗੇ ਨੇ। ਇਸ ਕਰਕੇ ਆਪਾਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਅੱਜ ਉਹ ਆਪਣੀ ਸ਼ਕਤੀ ਰਾਹੀਂ ਸਾਰੀ ਦੁਨੀਆ ਵਿੱਚ ਇਹ ਰੋਸ਼ਨ ਦੇਣ, ਇੰਨਾ ਗਿਆਨ ਦੇਣ ਕਿ ਅੱਜ ਅਸੀਂ ਜਿਹੜਾ ਕੋਈ ਅੱਛਾ ਪੁਰਸ਼ ਹੈ ਉਹਦੀ ਪਛਾਣ ਕਰੀਏ, ਜੋ ਪਾਪੀ ਪੁਰਸ਼ ਹੈ ਉਹਦੀ ਪਛਾਣ ਕਰੀਏ ਔਰ ਸੱਚ ਤੇ ਚੱਲਣ ਵਾਲੇ ਮਾਰਗ ਤੇ ਅਤੇ ਜਿਹੜਾ ਭਾਈਚਾਰਾ ਵਧਾਉਣ ਵਾਲਾ, ਸਮਾਜਿਕ ਭਾਈਚਾਰਾ ਵਧਾਉਣ ਵਾਲਾ, ਉਹਨਾਂ ਦਾ ਅਸੀਂ ਸਾਥ ਦਈਏ। ਇਸ ਕਰਕੇ ਮੈਂ ਆਪਣੇ ਵੱਲੋਂ ਤੇ ਸਮੂਹ ਫਗਵਾੜਾ ਵਾਸੀਆਂ ਵੱਲੋਂ ਅੱਜ ਦੇ ਇਸ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ। ਨਾਲ ਹੀ ਪ੍ਰਭੂ ਸਵਾਮੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ, ਉਹ ਸਾਡੇ ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖੇ।
ਜੀ ਮਹਾਰਾਜ ਕੀ ਜੈ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਭਗਵਾਨ ਪਰਸ਼ੂਰਾਮ ਜੀ ਦਾ ਜਿਹੜਾ ਜਨਮੋਤਸਵ ਆ, ਉਹਦੇ ਉਪਲਕਸ਼ ਦੇ ਵਿੱਚ ਅੱਜ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਖਾਟੀ ਧਾਮ ਫਗਵਾੜਾ ਵਿਖੇ ਕਰਾਇਆ ਜਾ ਰਿਹਾ। ਇਹਦੇ ਰਿਗਾਰਡਿੰਗ ਸਾਡੀ ਬ੍ਰਾਹਮਣ ਮੰਡਲ ਦੀ ਜਿਹੜੀ ਟੀਮ ਆ, ਇਹਨਾਂ ਨੇ ਬਹੁਤ ਵਧੀਆ ਵਰਕ ਕੀਤਾ ਆ। ਅਸੀਂ ਸਾਰੇ ਸਮਾਜ ਦਾ ਇੱਥੇ ਆਉਣ ਤੇ ਜਿੰਨੇ ਜਿੰਨੇ ਕਦਮ ਚੱਲ ਕੇ ਆਏ ਆ, ਉਹ ਸਾਡੇ ਸਿਰ ਮੱਥੇ ਆ। ਇੱਥੇ ਆਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਏ ਵੀਰ ਬਜਰੰਗੀ, ਹਰ ਹਰ।
ਰਾਮ ਜੀ ਮਹਾਰਾਜ ਕੀ ਜੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਅੱਜ ਭਗਵਾਨ ਪਰਸ਼ੂਰਾਮ ਜੀ ਦੇ, ਜਿਹੜੇ ਵਿਸ਼ਨੂੰ ਜੀ ਦੇ ਛਠੇ ਅਵਤਾਰ ਹੈਗੇ ਆ, ਉਹਨਾਂ ਦੇ ਜਨਮ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ। ਬ੍ਰਾਹਮਣ ਮੰਡਲ ਰਜਿਸਟਰ ਫਗਵਾੜਾ ਖਾਟੀ ਧਾਮ ਵੱਲੋਂ ਅੱਜ ਭਗਵਾਨ ਪਰਸ਼ੂਰਾਮ ਜੀ ਦਾ ਜਨਮੋਤਸਵ ਸਾਰੇ ਪਿੰਡ ਵਾਸੀਆਂ ਦੇ ਔਰ ਸਾਰੇ ਫਗਵਾੜਾ ਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਔਰ ਬੜੀ ਰੌਣਕ ਲੱਗੀ ਹੋਈ ਹੈ। ਪਿੰਜੌਰ ਤੋਂ ਡਾਕਟਰ ਅਮਰਤਾ ਜੀ, ਉਹ ਪ੍ਰਵਚਨ ਕਰ ਰਹੇ ਭਗਵਾਨ ਪਰਸ਼ੂਰਾਮ ਜੀ ਬਾਰੇ। ਉਹਨਾਂ ਦੀ ਪਹਿਲਾਂ ਕੀਰਤਨ ਮੰਡਲੀ ਸੀ, ਉਹਨਾਂ ਨੇ ਸੰਕੀਰਤਨ ਕੀਤਾ, ਹਵਨ ਯੱਗ ਹੋਇਆ ਔਰ ਬੜਾ ਉਤਸ਼ਾਹ ਹੈ ਸਾਰੀ ਸੰਗਤ ਵਿੱਚ, ਸਾਰੇ ਪਿੰਡ ਵਾਸੀਆਂ ਵਿੱਚ ਔਰ ਭਗਵਾਨ ਪਰਸ਼ੂਰਾਮ ਜੀ ਦਾ ਜਨਮੋਤਸਵ ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਸਾਰੇ ਪੰਜਾਬ ਵਿੱਚ ਜਿੰਨੇ ਸਾਡੇ WhatsApp group ਬਣੇ ਹੋਏ ਆ, ਉਹਨਾਂ ਰਾਹੀਂ ਵੀ ਸੰਦੇਸ਼ ਪਹੁੰਚਾਇਆ ਔਰ ਲਾਈਵ ਟੈਲੀਕਾਸਟ ਵੀ ਹੋ ਰਿਹਾ। ਜਿੰਨੇ ਸਾਡੇ ਕੰਟੈਕਟ ਹੈਗੇ ਆ, ਸਾਰਿਆਂ ਤੱਕ ਅਸੀਂ ਮੈਸੇਜ ਲਾਇਆ ਕਿ ਭਗਵਾਨ ਪਰਸ਼ੂਰਾਮ ਜੀ ਦਾ ਜਨਮੋਤਸਵ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਸ ਕਰਕੇ ਸਾਰੇ ਪੰਜਾਬ ਤੋਂ ਸੰਗਤਾਂ ਆ ਰਹੀਆਂ। ਜਿਹੜੇ ਚੰਨੀ ਸਰਕਾਰ ਵੇਲੇ ਇੱਥੇ 9.5 ਕਰੋੜ ਰੁਪਈਆ ਆਇਆ ਸੀਗਾ, ਉਹਦੇ ਵਿੱਚੋਂ ਕੁਝ ਪ੍ਰੋਜੈਕਟ ਚੱਲ ਰਹੇ ਆ। ਬਾਕੀ ਜਿਹੜੇ PW department ਵੱਲੋਂ 4 ਕਰੋੜ 81 ਲੱਖ ਦੇ ਜਿਹੜੇ ਟੈਂਡਰ ਹੈਗੇ ਆ, ਉਹ ਐਸਟੀਮੇਟ ਲੱਗ ਚੁੱਕੇ ਆ। ਸਿਰਫ ਟੈਂਡਰ ਪਾਸ ਹੋਣੇ ਆ। ਉਹ ਕੋਡ ਲੱਗਿਆ ਕਰਕੇ ਕੰਮ ਰੁਕ ਗਿਆ। ਕੋਡ ਹਟਣ ਤੋਂ ਬਾਅਦ ਉਹ ਕੰਮ ਵੀ ਜਲਦੀ ਚਾਲੂ ਹੋ ਜਾਏਗਾ। ਔਰ ਇਸ ਤੋਂ ਬਾਅਦ ਇਸ ਤੇ ਦੇਖੋ ਤੁਸੀਂ, ਬਹੁਤ ਭਵਯ ਮੰਦਿਰ ਬਣੇਗਾ। ਔਰ ਇੱਥੇ ਸਾਡਾ ਜਿਹੜਾ ਅੱਗੇ ਪ੍ਰਯਾਸ ਹੈਗਾ ਆ, ਜਿਹੜੇ ਕਮਰੇ ਬਣੇ ਹੈਗੇ ਆ, ਉਹ ਸੰਗਤ ਵਾਸਤੇ ਬਣੇ ਆ। ਜਿਹੜੀ ਸੰਗਤ ਚਿੰਤਪੁਰਨੀ ਮਾਤਾ ਦੇ ਜਾਂਦੀ ਹੈ ਜਾਂ ਜਵਾਲਾ ਜੀ ਮਾਤਾ ਦੇ ਜਾਂਦੀ ਹੈਗੀ ਆ, ਉਹ ਅਸੀਂ ਉਹਨਾਂ ਨੂੰ ਮਤਲਬ ਇੱਥੇ ਇਦਾਂ ਦਾ ਪ੍ਰਬੰਧ ਕਰਾਂਗੇ ਕਿ ਇੱਥੇ ਰੁਕ ਕੇ ਜਾਣ। ਇੱਥੇ ਏਸੀ ਕਮਰੇ, ਸਿੰਗਲ ਬੈੱਡਰੂਮ ਵੀ ਔਰ ਡਬਲ ਬੈੱਡਰੂਮ ਵੀ, ਇੱਥੇ ਸਾਡੇ ਅਟੈਚ ਬਾਥਰੂਮ ਵਾਲੇ ਕਮਰੇ ਬਣ ਰਹੇ ਆ ਔਰ ਤਿਆਰ ਹੋ ਰਹੇ ਆ।
ਇੱਕ ਜਿਹੜੀ ਇੱਥੇ ਡਿਸਪੈਂਸਰੀ ਚੱਲ ਰਹੀ ਆ, ਉਹਦੇ ਬਾਰੇ ਜਾਣਕਾਰੀ।
ਡਿਸਪੈਂਸਰੀ ਜਿਹੜੀ ਹੈਗੀ ਆ, ਉਹ ਅਸੀਂ ਬ੍ਰਾਹਮਣ ਸਭਾ, ਜਿਹੜੀ ਸਾਡੀ ਬ੍ਰਾਹਮਣ ਮੰਡਲ ਰਜਿਸਟਰਡ ਸੰਸਥਾ ਹੈਗੀ ਆ, ਉਹਦੇ ਵੱਲੋਂ ਚਲਾਈ ਜਾ ਰਹੀ ਆ।
ਠੀਕ ਹੈ ਜੀ, ਤੇ ਉਹਦੇ ਵਿੱਚ ਕੋਈ ਸਹਿਯੋਗ ਮਿਲ ਰਿਹਾ ਸਰਕਾਰੀ ਤੌਰ ਤੇ?
ਨਹੀਂ, ਸਰਕਾਰੀ ਸਾਨੂੰ ਕੋਈ ਸਹਿਯੋਗ ਨਹੀਂ ਮਿਲ ਰਿਹਾ, ਉਹ ਅਸੀਂ ਆਪਣੇ ਲੈਵਲ ਤੇ ਚਲਾ ਰਹੇ ਹਾਂ।
ਤੇ ਜਿੱਦਾਂ ਹੁਣ ਇੱਕ ਤਾਂ ਇਤਿਹਾਸਿਕ ਜਗ੍ਹਾ ਦੇ ਵਿੱਚ ਡਿਸਪੈਂਸਰੀ ਵੀ ਤੁਸੀਂ ਆਪ ਚਲਾ ਰਹੇ ਹੋ, ਕੀ ਤੁਸੀਂ ਇਹਦੇ ਲਈ ਕੋਈ ਆਪਣੇ ਡਿਪਾਰਟਮੈਂਟ ਜਾਂ ਪ੍ਰਬੰਧਕਾਂ ਨਾਲ ਜਾਂ ਸਰਕਾਰ ਦੇ ਕੋਲ ਕੋਈ ਮੰਗ ਰੱਖੋਗੇ ਕਿ ਇਹਨੂੰ ਕੋਈ ਡਿਵੈਲਪ ਕਰਨ ਲਈ ਕੁਝ ਕੀਤਾ ਜਾਵੇ?
ਬਿਲਕੁਲ ਮੰਗ ਰੱਖਾਂਗੇ ਜੀ। ਬਾਕੀ ਜਿਹੜਾ ਹੁਣ ਡਿਵੈਲਪਮੈਂਟ ਹੋਣੀ ਹੈ, ਜਿਹੜੇ ਪੈਸੇ ਆਏ ਹੋਏ ਆ, ਉਹਦੇ ਵਿੱਚੋਂ ਵੀ ਅਸੀਂ ਇੱਥੇ ਬਹੁਤ ਮਤਲਬ ਡਿਸਪੈਂਸਰੀ ਬਣਾਵਾਂਗੇ ਇੱਕ, ਲੇਕਿਨ ਵੱਡੇ ਲੈਵਲ ਤੇ ਡਿਸਪੈਂਸਰੀ ਬਣਾਵਾਂਗੇ, ਜਿਹਦੇ ਵਿੱਚ ਕੋਈ ਮਤਲਬ ਕੱਲ੍ਹ ਨੂੰ ਕੋਈ ਮਰੀਜ਼ ਅਗਰ ਐਡਮਿਟ ਕਰਨਾ ਪੈਂਦਾ, ਉਹ ਵੀ ਹੋ ਸਕੇ, ਲੇਕਿਨ ਉਹਦੇ ਵਾਸਤੇ ਸਾਨੂੰ ਸਰਕਾਰੀ ਸਹਾਇਤਾ ਜ਼ਰੂਰ ਚਾਹੀਦੀ ਹੈ। ਇੱਕ ਸਾਡੇ ਸੱਜਣ ਹੈਗੇ ਆ, ਸਾਡੇ ਭਗਵਾਨ ਪਰਸ਼ੂਰਾਮ ਭਗਤ ਹੈਗੇ ਆ ਗੁਜਰਾਤ ਤੋਂ, ਉਹਨਾਂ ਨੇ ਸਾਨੂੰ ਐਂਬੂਲੈਂਸ ਵੀ ਡੋਨੇਟ ਕੀਤੀ ਹੋਈ ਹੈ ਤੇ ਉਹ ਵੀ ਅਸੀਂ ਚਲਾ ਰਹੇ ਆ। ਪਰ ਅਗਰ ਸਾਨੂੰ ਸਰਕਾਰ ਵੱਲੋਂ ਸਹਿਯੋਗ ਮਿਲੇ ਤਾਂ ਅਸੀਂ ਥੋੜ੍ਹਾ ਹੋਰ ਜ਼ੋਰ ਸ਼ੋਰ ਨਾਲ ਇਹ ਕਰ ਸਕਦੇ ਹਾਂ।